ਹੈ ਕੁਝ ਵੀ ਨਹੀਂਗਾ, ਖੋਲ ਕੇ ਦੇਖ ਲਓ, ਕੁਝ ਵੀ ਨਹੀਂਗਾ, ਕੁਝ ਵੀ ਨਹੀਂ, ਪਖੰਡ ਹੈ ਯਾਰ। ਅਸੀਂ ਪੰਜਾਬੀ ਐਡੇ ਇੰਨੇ ਨਰਮ ਦਿਲ ਨਾ, ਅਸੀਂ ਆਹ ਚੀਜ਼ਾਂ ਵੇਖ ਕੇ ਨਾ ਪਤਾ ਨਹੀਂ ਕੀ ਬੰਨੀ ਫਿਰਦੇ ਇਹ, ਪਤਾ ਨਹੀਂ ਬਾਂਹ ਇਹਦੀ ਹੈ ਨਹੀਂ, ਆਹ ਪਈ ਕੰਜਰ ਦੀ ਬਾਂਹ ਇਹਦੀ, ਆਹ ਪਈ ਇਹਦੀ ਬਾਂਹ, ਆਹ ਪਈ ਇਹਦੀ ਬਾਂਹ ਕੰਜਰ ਦੀ। ਬਾਹਰ ਕੱਢ ਨੂੰ, ਬਾਹਰ ਕੱਢ ਨੂੰ, ਬਾਹਰ ਕੱਢ ਨੂੰ।
ਬਾਹਰ ਕੱਢ,
ਆਹ ਪਈ ਬਾਂਹ ਇਹਦੀ, ਪੂਰਾ ਵੱਡੀਆਂ ਬਾਹਾਂ ਪਾਉਂਦੇ ਨਾ ਇਹ।
ਹਾਂਜੀ।
ਇਹਨੂੰ ਕੀ ਹੋਇਆ?
ਇਹ ਦਿਹਾੜੀ
ਨਹੀਂ, 2 ਮਿੰਟ, 2 ਮਿੰਟ ਫੜੀ, 2 ਮਿੰਟ। ਤੇ ਤੂੰ ਤਾਂ ਉਦਣ ਕਹਿੰਦਾ ਸੀਗਾ ਮੇਰੇ ਘਰੇ ਰੋਟੀ ਨਹੀਂ ਪੱਕਦੀ ਐ ਜੋ ਪੈਸੇ ਵੈਸੇ ਦੱਸੀ ਮੈਨੂੰ।
ਛੱਡ ਭੈਣੇ, ਛੱਡ, ਛੱਡ,
ਛੱਡ ਵੀਰੇ, ਛੱਡ ਇਹਨੂੰ।
ਨਹੀਂ ਭੈਣੇ।
ਕੀ ਗੱਲ ਆ ਤੈਨੂੰ? ਸਾਨੂੰ ਪਰੇਸ਼ਾਨ ਤੂੰ ਕੀਤਾ ਦੱਸੀ।
ਆ ਛੱਡ ਦੋ, ਬਸ ਛੱਡ ਦੋ, ਬਸ ਛੱਡ ਦੋ, ਛੱਡ ਦੋ ਇਹਦੀ ਕਰਤੂਤ। ਹੁਣ ਮੈਨੂੰ ਐਂ ਦੱਸ, ਇੱਥੇ ਕੈਮਰੇ ਸਾਹਮਣੇ ਦੱਸੇਂਗਾ ਤੂੰ, ਤੁਸੀਂ ਕਦੇ ਬੱਸ ਅੱਡਿਆਂ ਤੇ, ਕਦੇ ਟ੍ਰੇਨਾਂ 'ਚ, ਕਦੇ ਸਟੇਸ਼ਨਾਂ ਤੇ, ਕਦੇ ਬੱਸਾਂ 'ਚ, ਕਦੇ ਪਬਲਿਕ ਵਾਲੀਆਂ ਥਾਵਾਂ ਤੇ ਜਾ ਕੇ ਜਨਾਨੀਆਂ ਨੇ ਪੇਂਡੂ ਆਉਂਦੀਆਂ ਨਾ, ਇਹਨਾਂ ਨੂੰ ਹਰਾਸ ਕਰਦੇ ਤੁਸੀਂ, ਜਿਵੇਂ ਇਹਨਾਂ ਦੇ ਮੂਹਰੇ ਤੂੰ ਲਿਟੀ ਜਾਂਦਾ ਸੀਗਾ ਹੁਣ। ਠੀਕ ਹੈ, 15-20 ਸਾਲਾਂ ਦਾ ਮੰਗਦਾ ਜਵਾਕ ਕਿੰਨੇ ਤੇਰੇ?
ਦੋ ਹੈ।
100-150 ਰੁਪਏ ਲਾਲਚ ਤੇ ਲੈਂਦੇ ਹੋਣੇ ਨਾਲ।
ਨਹੀਂ, ਉਹ ਤਾਂ ਇਹਦੇ ਹੈ ਹੀ ਨਹੀਂ, ਇਹਦੇ ਹੈ ਹੀ ਨਹੀਂ।
ਹੈ ਨਹੀਂ ਇਹਦੇ।
ਇਹਦੀ ਸਾਰੀ ਰਿਪੋਰਟ ਜਿਹੜੀ ਨਾ ਲੈ ਲਈ ਪਿਛਲੇ 3-4 ਦਿਨਾਂ ਦੇ ਵਿੱਚ।
ਐ ਲੱਗਦਾ ਕਿ
ਆ ਦੇਖੋ, ਕੋਈ ਨਹੀਂ ਵੱਜਿਆ ਇਹਦੇ ਵੀ।
ਲੈ ਆ ਦੇਖੋ, ਵੱਜਿਆ ਕੁਛ ਇਹਦੇ? ਆ ਵੱਜਿਆ?
ਕੁਛ ਨਹੀਂ ਲੱਗਿਆ, ਕੁਛ ਨਹੀਂ ਲੱਗਿਆ। ਲਓ, ਚੰਗਾ ਭਲਾ ਜੀ।
ਇਹਨਾਂ ਦਾ ਬਾਈ ਕੰਮ ਪਤਾ ਕੀ ਹੈ? ਕਿਤੇ ਵਿਆਹਿਆ ਜੋੜਾ ਖੜ ਗਿਆ ਆ ਕੇ, ਬੰਦਾ ਆਪਦੇ ਰਿਸ਼ਤੇਦਾਰਾਂ ਨਾਲ ਖੜਾ ਹੁੰਦਾ ਹੈ, ਉੱਥੇ ਜਾ ਕੇ ਇਹਨਾਂ ਨੇ ਹੁੱਜਾ ਮਾਰ ਮਾਰ ਹਰਾਸ ਕਰੀ ਜਾਣਾ। ਠੀਕ ਹੈ, ਬੰਦਾ ਮਜਬੂਰੀ ਬਸ, ਆਪਾਂ ਪੰਜਾਬੀ ਇਹੋ ਜਿਹੇ ਆ, ਜੇ ਆਪਾਂ ਤਾਂ ਉਹ ਸਾਹਮਣੇ ਵੇਲੋ ਪੱਠਿਆਂ ਦੀ ਟਰਾਲੀ ਲਾ ਗਿਆ ਪੁੰਨ ਦੀ ਕੋਈ, ਆਈਂ ਲੰਗਰ ਲਾ ਦਿੰਦੇ, ਆਈਂ ਛਬੀਲਾਂ ਲਾ ਦਿੰਦੇ ਆਈਂ। ਇਹਨਾਂ ਲੋਕਾਂ ਨੇ ਨਾ ਕਰੋੜਾਂ ਰੁਪਈਆਂ ਦੇ ਬਿਜ਼ਨਸ ਖੜੇ ਕੀ ਕੀ ਬਣਾਏ ਪਿੱਛੇ। ਮੈਨੂੰ ਕਿੱਥੋਂ ਦਾ ਤੂੰ?
ਮੈਂ ਯੂਪੀ ਦਾ ਜੀ।
ਹੈ?
ਯੂਪੀ ਦਾ।
ਪੰਜਾਬੀ ਇੱਥੇ ਸਿੱਖਿਆ ਸਾਰੀ ਆ ਕੇ?
ਹਾਂਜੀ, ਇੱਥੇ ਸਿੱਖੀ।
ਅੱਛਾ, ਉੱਥੇ ਕੌਣ ਕੌਣ ਆ ਪਿੱਛੇ ਤੇਰੇ?
ਤੇ ਸਾਰੇ ਹੈ ਜੀ, ਬੱਚੇ ਵੀ ਹੈਗੇ ਜੀ।
ਕਿੱਡੇ ਕਿੱਡੇ ਆ?
ਕਾਫੀ ਵੱਡੇ ਵੱਡੇ ਜੀ।
ਕਾਫੀ ਵੱਡੇ ਵੱਡੇ ਕਿੱਡੇ?
ਹੈਗੇ 18 18 20 20 ਸਾਲਾਂ ਦੇ ਜੀ।
18 18 20 20 ਸਾਲਾਂ ਦੇ। ਕੀ ਕਰਦੇ ਆ ਉਹ?
ਉਹ ਆਦਾ ਕਾਰੋਬਾਰ ਕਰੀ ਜਾਂਦੇ ਜੀ।
ਕਾਹਦਾ ਕਾਰੋਬਾਰ ਕਰਦੇ?
ਇੱਕ ਤਾਂ ਕੰਪਨੀ ਚਲਾਈ ਬੈਠਾ ਆਪਦੀ ਜੀ।
ਕੰਪਨੀ ਚਲਾਈ ਬੈਠਾ?
ਹਾਂਜੀ ਹਾਂਜੀ।
ਅੱਛਾ।
ਪ੍ਰਾਈਵੇਟ ਜੀ।
ਮੁੰਡੇ ਆ?
ਹਾਂਜੀ।
ਕਿੰਨੇ? ਦੋ?
ਦੋ ਆ ਜੀ।
ਦੂਜਾ ਕੀ ਕਰਦਾ?
ਇੱਕ ਆਰਓ ਫਿਲਟਰ ਲੱਗਿਆ ਹੋਇਆ ਜੀ, ਉਹ ਸਿਸਟਮ ਸਪਲਾਈ ਕਰਦਾ ਸਰ।
ਅੱਛਾ, ਘਰ ਪਾਇਆ ਕਿ ਝੁੱਗੀਆਂ ਪਾਈਆਂ?
ਨਹੀਂ, ਘਰ ਪਾਇਆ ਹੋਇਆ।
ਹੈ?
ਘਰ ਪਾਇਆ ਹੋਇਆ।
ਕਿਹੋ ਜਿਹਾ?
ਵਧੀਆ ਪਾਇਆ ਹੋਇਆ ਜੀ।
ਕੋਠੀ ਪਈ ਹੋ ਜੀ
ਭਾਈ ਹੋਊਗੀ।
ਗੱਡੀਆਂ ਵੀ ਲੈ ਕੇ ਦਿੱਤੀਆਂ?
ਮੰਗ ਕੇ ਪੈ
ਕਾਰ ਕਿਹੜੀ ਹੈ ਪਹਿਲਾਂ ਇਹ ਦੱਸ।
ਹੈਗੀ ਹੈਗੀ।
ਉੱਚੀ ਬੋਲ ਕੇ ਦੱਸ। ਨਹੀਂ ਬੂਥੇ ਤੇ ਮਾਰ ਕੇ ਕਢਵਾ ਲੂੰਗਾ ਮੈਂ ਤੇਰੇ ਕੋਲੋਂ।
ਹੈਗੀ ਹੈ ਜੀ, ਹੈਗੀ। ਹੈਗੀ ਹੈ ਜੀ।
ਕਰਤੂਤਾਂ ਸਾਰੀਆਂ ਜਾਣਦਾ ਤੁਹਾਡੀਆਂ ਮੈਂ।
ਹੈਗੀ ਹੈ ਜੀ।
ਦੋਨਾਂ ਮੁੰਡਿਆਂ ਕੋਲੇ?
ਹਾਂਜੀ।
ਅੱਛਾ।
ਇੱਕ ਇਨੋਵਾ, ਇੱਕ ਕੋਲ ਸਵਿਫਟ ਹੈ ਜੀ।
ਲੈ ਫੇਰ ਵੇਖੋ
ਇੱਕ ਕੋਲੇ ਨੋਵਾ, ਇੱਕ ਕੋਲੇ ਸਵਿਫਟ ਹੈ। ਤੈਨੂੰ ਰੋਕਦੇ ਨਹੀਂ ਉਹ?
ਨਹੀਂ ਜੀ।
ਹੈ?
ਨਹੀਂ ਜੀ, ਉਹ ਤਾਂ ਉੱਥੇ ਹੈ ਜੀ ਪਿੰਡ, ਮੈਂ ਇੱਥੇ ਪੰਜਾਬ 'ਚ ਰਹਿੰਦਾ ਜੀ।
ਅੱਛਾ, ਕੀ ਕਹਿੰਦੇ? ਨਹੀਂ, ਕਮਾਈ ਤਾਂ ਤੂੰ ਹੀ ਕਰਕੇ ਭੇਜੀ ਉਹਨਾਂ ਕੋਲੇ।
ਮੈਂ ਭੇਜੀ।
ਅੱਛਾ, ਹੁਣ ਤੈਨੂੰ ਕਹਿੰਦੇ ਮੰਗੀ ਚੱਲ। ਦੋ ਮੁੰਡੇ ਆ, ਕੋਠੀਆਂ ਪਾਈਆਂ, ਕਾਰਾਂ ਉਹਨਾਂ ਕੋਲੇ।
ਹਾਂਜੀ।
ਤੇਰੀ ਭੀਖ ਚੋਂ।
ਹਾਂਜੀ।
ਉਹਨੂੰ ਸ਼ਰਮ ਨਹੀਂ ਆਉਂਦੀ ਕਿ ਤੈਨੂੰ ਹੁਣ ਕਹਿੰਦੇ ਆ ਉਹ ਵੀ ਭੀਖ ਮੰਗਣੋਂ ਹਟ ਜਾ, ਕਿ ਕਹਿੰਦੇ ਮੰਗੀ ਚੱਲ ਕੇ ਤੈਨੂੰ ਰੋਟੀ ਨਹੀਂ ਦਿੰਦੇ?
ਨਹੀਂ ਜੀ, ਉਹ ਤਾਂ ਬਿਜ਼ਨਸ ਹੈ ਜੀ।
ਹੈਂ?
ਇਹ ਤਾਂ ਕਮਾਊ ਬਣਿਆ ਹੋਇਆ ਉਹਨਾਂ ਦਾ। ਸਾਰੀ ਐਸ਼ ਤਾਂ ਇਹਨੇ ਕਰਾਈ ਆ।
ਵੀਰੇ, ਇਹਨੂੰ ਐ ਪੁੱਛ ਮਹੀਨੇ ਦੇ ਕਿੰਨੇ ਕਮਾਉਂਦਾ ਇਹ?
ਪੈਸੇ ਆ ਮਹੀਨੇ ਦੇ?
ਇੱਕ ਮੋਦਾ ਉਹ ਲੱਖ ਰੁਪਏ ਦੇ ਉੱਤੇ ਉੱਤੇ ਮਹੀਨਾ 15 3000 ਰੁਪਏ ਦਾ।
ਹੈ?
70 80 ਹਜ਼ਾਰ।
ਲੈ ਦੱਸ।
70 80,000 ਮਹੀਨਾ।
ਪੂਰਾ ਜੀ।
ਅੱਛਾ, ਤੂੰ ਦਿਨੇ ਭੀਖ ਮੰਗਦਾ, ਰਾਤ ਨੂੰ ਕਿੱਥੇ ਰਹਿੰਦਾ?
ਝੁੱਗੀਆਂ 'ਚ ਰਹਿੰਦੇ ਜੀ।
2.5 ਕਿਲੋ ਦਾ ਜੇ ਮਾਰਿਆ ਨਾ ਤਾਂ ਤੇਰੀ ਨਾਲ ਦੀ ਨਾਲ ਮਣਕਾ ਟੁੱਟ ਜਾਣਾ ਤੇਰਾ। ਮੈਂ ਤੇਰੀ ਸਾਰੀ ਇਨਕੁਆਇਰੀ ਕਰ ਲਈ 4 ਦਿਨਾਂ 'ਚ, ਮੈਨੂੰ ਸੱਚ ਸੱਚ ਦੱਸ ਵੀ ਰਾਤ ਨੂੰ ਕਿੱਥੇ ਰਹਿਣਾ ਭੀਖ ਮੰਗਣ ਤੋਂ ਬਾਅਦ?
ਹੋਟਲ 'ਚ ਰਹਿੰਦੇ ਜੀ।
ਹੋਟਲ 'ਚ।
ਹਾਂਜੀ।
ਦਾਰੂ ਪੀਣਾ?
ਉਹੀ ਹੈ ਨਾ, 79 ਚ ਮਿਲਿਆ ਆਪਾਂ ਨੂੰ ਲੱਗਦਾ ਉਹੀ ਆ।
ਉਹੀ ਆ।
ਦਾਰੂ ਡੇਲੀ ਪੀਣਾ?
ਉਹੀ ਆ, ਉਹੀ ਆ।
ਮੁਰਗਾ ਖਾਣਾ?
ਉਹ ਤਾਂ ਪੂਰੀ ਜੀਨ ਜੂਨ ਪਾ ਕੇ।
ਕਮਾਈ ਕਰਕੇ ਪੰਜਾਬ ਤੋਂ ਭੀਖ ਮੰਗ ਕੇ ਇੱਥੇ ਪੰਜਾਬ ਦਾ ਪੈਸਾ ਲੁੱਟ ਕੇ ਤੇ ਉੱਥੇ ਹਨਾ ਹਰਾਮ ਜਾਦੇ ਹੋ। ਪੰਜਾਬ ਰੋਕਦਾ ਤੁਹਾਨੂੰ ਇੱਥੇ ਕਮਾਈ ਜੇ ਕਰਨਾ ਹੈ ਤਾਂ ਤੁਸੀਂ ਆ ਕੇ ਦਿਹਾੜੀ ਕਰ ਲਓ, ਮਜ਼ਦੂਰੀ ਕਰ ਲਓ, ਰੋਕਦਾ ਕੋਈ ਤੁਹਾਨੂੰ? ਪਤਾ 10 ਰੁਪਏ ਦੀ ਭੈਣੇ ਉਰੇ ਆ।
ਹੁੱਜਾ ਲਾਲਾ ਵੀਰ ਜੀ, ਲੈ ਜਾਂਦੇ ਸਾਡੇ ਅਰਗਾਂ ਤੋਂ ਇਹ।
ਭੈਣੇ ਹੁੱਜਾ, ਮੈਨੂੰ ਇੱਕ ਗੱਲ ਦੱਸੋ ਵੀ ਆਪਾਂ ਇੰਨੀ ਸ਼ਰਮ ਮੰਨਦੇ ਆ ਨਾ ਲੋਕਾਂ ਦੀ ਵੀ ਪਤਾ ਨਹੀਂ ਜੇ ਚਾਰ ਜਣੇ 'ਚ ਖੜੇ ਆ ਤੇ ਪਤਾ ਨਹੀਂ ਕੀ ਹੁੱਜੇ ਨੂੰ ਪੈਸੇ ਨਾ ਦਿੱਤੇ। ਕਦੇ ਕਦੇ ਕਿਸੇ ਇੱਥੇ ਜਿਹੜਾ ਮਜ਼ਦੂਰ ਜਿਹੜਾ ਦਿਹਾੜੀ ਕਰਦਾ ਨਾ, ਜਿਹੜਾ 7-8 ਘੰਟੇ ਬੱਠਲ ਥੱਲੇ ਸਿਰ ਦਿੰਦਾ, ਜਿਹੜਾ ਇੱਥੇ ਦਾਣਾ ਮੰਡੀਆਂ ਦੇ ਵਿੱਚ ਜਿਹੜਾ ਬੋਰੀਆਂ ਚੱਕਦਾ, ਠੀਕ ਹੈ, ਕਦੇ ਉਹਨੂੰ ਪੁੱਛ ਕੇ ਦੇਖ ਵੀ 5 ਤੇ 10 ਰੁਪਏ ਦੀ ਅਹਿਮੀਅਤ ਕੀ ਹੁੰਦੀ ਹੈ। ਤੁਸੀਂ ਸ਼ਰਮ ਲਾ ਲਈ ਲੋਕਾਂ ਨੇ।
ਅਸੀਂ ਪੱਲੇਦਾਰੀ ਦਾ
ਗਲਤੀ ਹੋ ਗਈ।
ਅਸਲ 'ਚ ਸਾਡੇ-
ਕੰਮ ਹੀ ਕਰਦੇ ਆ ਜੀ, ਅਸੀਂ ਵੀ ਪੱਲੇਦਾਰੀ ਦਾ ਕੰਮ ਕਰਦੇ ਆ।
ਆਹ ਦੇਖੋ, ਤੁਹਾਨੂੰ ਪਤਾ ਨਾ 5-10 ਰੁਪਏ ਦੀ ਅਹਿਮੀਅਤ ਕੀ?
ਪਾਲਾ ਭਰਦੇ ਆ ਇੱਥੇ ਜੀ।
ਦੱਸ ਇੱਧਰ।
2-2.5 ਰੁਪਏ ਗੱਟਾ ਰੇਟ।
ਇੰਨਾ ਲੋਕਾਂ ਦਾ ਕਮਾ ਕਮਾ ਕੇ ਆਪਦੀਆਂ ਪੀੜ੍ਹੀਆਂ ਪਿਛਲੀਆਂ ਤੁਸੀਂ ਸਰਦਾਰ ਬਣਾਈਆਂ। ਆਪ ਤੁਸੀਂ ਹੋਟਲਾਂ ਦੇ ਵਿੱਚ ਮੀਟ ਨਾਲ ਰੋਟੀ ਖਾ ਕੇ ਤੇ ਸ਼ਰਾਬ ਪੀ ਕੇ ਤੇ ਫੇਰ ਸੌਂਦੇ ਹੋ ਤੁਸੀਂ, ਤੇ ਦਿਨੇ ਤੁਸੀਂ ਆਹ ਪਹਿਰਾਵਾ ਤੁਹਾਡਾ। ਮੈਂ ਤੈਨੂੰ ਵੇਖਿਆ ਪਿਛਲੇ 3-4 ਦਿਨਾਂ ਤੋਂ, ਅਸਲ ਦੇ ਵਿੱਚ ਮੇਰੀ ਡਿਊਟੀ ਹੈ ਨਾ ਉਹ ਚਿੱਟੇ ਵਾਲਿਆਂ ਨੂੰ ਟਰੇਸ ਕਰਨ ਦੀ ਲੱਗੀ ਵੀ ਸੀਗੀ। ਮੈਂ ਤੈਨੂੰ 2-3 ਵਾਰੀ ਵੇਖਿਆ ਵੀ ਉੱਥੋਂ ਆ ਕੇ ਤੈਨੂੰ ਚੰਗੀ ਭਲੀ ਗੱਡੀ ਵਾਲਾ ਲਾਹ ਕੇ ਜਾਂਦਾ, ਉੱਥੇ ਤੂੰ ਕੱਪੜੇ ਚੇਂਜ ਕਰਦਾ, ਉੱਥੋਂ ਆ ਟਕਵੰਜ ਕਰਦਾ ਤੂੰ ਆਹ ਸਾਰਾ ਬੰਨਣ ਵਾਲਾ। ਮੈਂ ਤਾਂ ਤੈਨੂੰ ਅੱਜ ਕਵਰ ਕਰਦਾ ਸੀਗਾ, 2-3 ਦਿਨ ਕਵਰ ਕੀਤਾ ਮੈਂ ਤੈਨੂੰ ਕੀ ਕੀ ਕਰਦਾ ਕੀ ਨਹੀਂ
ਇਹ ਤਾਂ ਜੇ ਕਿਸੇ ਕੋਲੇ ਟੁੱਟੇ ਨਾ ਹੋਣ ਪੈਸੇ ਤਾਂ ਟੁੱਟੇ ਆਪ ਦਿੰਦਾ ਇਹ।
ਅੱਛਾ।
ਹਾਂ।
ਆ ਭੈਣੇ, ਆਹ ਦੇਖੋ ਤੁਸੀਂ, ਆਹ ਦੇਖੋ ਨਾ, ਆਹ ਦੇਖੋ, ਆਹ ਦਿਖਾਓ ਵੀਰੇ, ਆਹ ਦਿਖਾਓ, ਮੁੰਡੇ ਨੂੰ ਫੜਾਇਆ ਮੈਂ।
ਉਹ ਮੈਂ ਪਿਛਲੀ ਵਾਰ ਇਹਨੂੰ
ਆਹ ਦੇਖੋ ਇੱਧਰ।
ਇੱਧਰ।
ਆਹ ਇਹ ਮੰਗਤਾ ਆਹ 5-500 ਦੇ ਨੋਟ ਆ ਇਹਦੇ ਕੋਲ।
ਆਹ ਨਿਕਲਿਆ।
ਮੈਨੂੰ ਉਹਨੇ ਆਪਦੇ ਹੱਥ ਨਾਲ ਕੱਢ ਕੇ ਦੇ ਜਿੰਨੇ ਵਾਰ ਤੂੰ ਲੈ ਆ ਮੈਥੋਂ ਪੈਸੇ।
ਤੁਹਾਡੇ ਤੋਂ ਕਿੰਨੇ ਲਏ ਆ ਭੈਣੇ?
ਤਾਂ ਹੈ ਨਹੀਂ ਕਿ ਖੁੱਲੇ ਪੈਸੇ। ਮੈਨੂੰ ਕਹਿੰਦਾ ਲੈ ਮਾਂ ਤੈਨੂੰ ਦੇਣਾ। ਅਸੀਂ ਕੀ ਪਤਾ ਕਿਹੜੀ ਮੁਸੀਬਤ 'ਚ ਬੈਠੇ ਅਸੀਂ, ਕੀ ਗੱਲਾਂ ਕਰਦੀਆਂ ਸੀ ਆ ਕੇ ਸਾਡੇ
1.5 ਲੱਖ ਦਾ ਤਾਂ ਫੋਨ ਹੀ ਹੈ ਇਹਦੇ ਕੋਲ। ਲੈ
ਭੈਣ ਦੀ ਆ ਕੇ ਕਿੰਨੇ ਦਾ ਬੋਲਿਆ?
1.5 ਲੱਖ ਦਾ ਬਈ ਇਹ ਹੱਲ।
ਆ ਬਾਈ ਜੀ, ਆਹ ਭਿਖਾਰੀ ਆ ਆਪਣੇ ਪੰਜਾਬ ਜਿਹੜੇ ਮੰਗਦੇ ਆ ਨਾ। ਆਹ ਦੇਖੋ, ਇਹ ਇਹਦਾ ਪਿੱਛੇ ਮੇਰੇ ਦੋ ਮੁੰਡੇ ਆ, ਦੋਨਾਂ ਕੋਲ ਕਾਰਾਂ, ਦੋਨਾਂ ਦੀਆਂ ਕੋਠੀਆਂ, ਦੋਨਾਂ ਦੇ ਬਿਜ਼ਨਸ ਹੈ।
40 40 ਲੱਖ।
17 18 ਸਾਲਾਂ ਤੋਂ ਪੰਜਾਬ ਦੇ ਵਿੱਚ ਮੰਗਦਾ ਇਹ।
ਬਸ ਇਹ ਕੱਲਾ ਨਹਾਉਂਦੇ ਹੀ ਨਹੀਂ, ਬਾਕੀ ਐਸ਼ ਫੁੱਲ ਕਰਦੇ ਆ।
ਠੀਕ ਹੈ। ਇਹਨੂੰ 3-4 ਦਿਨਾਂ ਤੋਂ ਵੇਹਣਿਆਂ ਨੂੰ ਗੱਡੀ ਛੱਡ ਕੇ ਜਾਂਦੀ ਹੈ 25 30 ਲੱਖ ਵਾਲੀ, ਉਹਦੇ ਵਿੱਚ ਆਪਦੇ ਕੱਪੜੇ ਲਾ ਕੇ ਤੇ ਆਹ ਕੱਪੜੇ ਪਾਉਂਦਾ ਤੇ ਆਹ ਬਾਂਹ ਇਹਨੇ ਅੰਦਰ ਕੀਤੀ ਵੀ ਸੀ, ਮੇਰੀ ਬਾਂਹ ਵੱਢੀ ਵੀ ਆ, ਪੱਟੀਆਂ ਬੰਨੀਆਂ ਹੋਈਆਂ ਸੀ ਇਹਦੇ। ਇਹਨਾਂ ਨੂੰ ਦੇ ਦਿੰਦੇ ਪੈਸੇ, ਤੁਸੀਂ ਕਮਾਈ ਕਰਕੇ 10 ਰੁਪਏ 20 ਰੁਪਏ ਮਿੰਟ 'ਚ ਫੜਾ ਦਿੰਦੇ ਹੋ।
ਦੱਸ ਵੇ ਮੈਨੂੰ ਗਲੀ ਜੀ ਬੂਥੇ ਵਾਲਿਆਂ ਵੀ ਕਿੰਨਿਆਂ ਨੂੰ ਲੁੱਟਿਆ ਹੋਣਾ ਤੂੰ, ਪਹਿਲਾਂ ਮੈਨੂੰ ਉਹ ਦੱਸ।
ਛੱਡੋ ਛੱਡੋ, ਲਾਇਆ।
ਨਹੀਂ, ਮੈਨੂੰ ਉਹ ਦੱਸ ਵੀ ਕਿੰਨੇ ਕਿੰਨਿਆਂ ਨੂੰ ਛੱਡਿਆ ਹੋਣਾ, ਦੱਸ ਮੈਨੂੰ। ਠੱਗ ਠੱਗ ਕੇ ਤੇ ਇਹੀ ਗੱਲ ਕੋਠੀਆਂ ਪਾ ਲਈਆਂ।
ਮਾਤਾ ਤੋਂ ਪੈਸੇ ਮੰਗੋ, ਤੁਹਾਡੇ ਤੋਂ ਕਿੰਨੇ ਕਿੰਨੇ ਲੈ ਆਣੇ?
ਸਾਰੇ ਪੈਸੇ ਵਾਪਸ ਦੇ ਦੇ।
ਆ ਬਾਂਹ ਲਾ, ਨਹੀਂ ਖੜ ਜਾ, ਬਾਂਹ ਲਾ ਕੇ ਦਿਖਾ। ਤੂੰ ਤਾਂ ਕਹਿੰਦਾ ਮੇਰੀ ਬਾਂਹ
ਸਾਰਾ ਕੁਝ ਹਿਲਦਾ ਹੈ, ਸਾਰਾ ਕੁਝ। ਇਹਦਾ ਭੰਗੜਾ ਪਾਊਗਾ, ਇਹਦਾ ਭੰਗੜਾ ਪਾਊਗਾ।
ਆਵੇ ਮੌਕੇ ਤੇ ਮੁਲਾਜ਼ਮ ਆ ਗਏ ਸੀ।
ਗਲਤੀ ਹੋ ਗਈ ਜੀ।
ਭੇਜਾਂਗੇ ਹੁਣ।
ਆ ਸਾਰਾ ਕੁਝ ਰੱਖੋ ਕੋਲੇ ਮਲਾ। ਆ ਮੁੰਡੇ ਮੇਰੇ ਨਾਲ ਹੀ ਆ ਜੀ, ਅਸੀਂ ਕਵਰੀ ਕਰ ਰਹੇ ਆ ਇਹਨੂੰ, ਅਸੀਂ ਕਵਰੀ ਕਰ ਰਹੇ ਸੀਗੇ ਇਹਨੂੰ। ਸਾਡੀ ਇਹੀ ਡਿਊਟੀ ਹੈ ਵੀ ਨਾ ਚਿੱਟੇ ਵਾਲਾ ਤੇ ਨਾ ਆ ਭੀਖ ਭਿਖਾਰੀ ਵਾਲਾ ਕੰਮ ਛੱਡਣਾ ਨਹੀਂ। ਤੁਹਾਡੇ ਕੋਲ ਵੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਕਿਸੇ ਬੰਦੇ ਕੋਲ ਕੋਈ ਇਹੋ ਜਿਹਾ ਮੰਗਤਾ ਭਿਖਾਰੀ ਆ ਜੇ ਨਾ, ਤਾਂ ਐਵੇਂ ਨਾ ਕੱਢ ਕੇ 5 10 20 ਰੁਪਏ ਫੜਾ ਦਿਆ ਕਰੋ। ਇਹਨਾਂ ਲੋਕਾਂ ਦੇ ਕਾਰੋਬਾਰ ਆ ਪਿੱਛੇ ਖੜੇ ਕੀਤੇ ਵੇ।
ਤੇ 10 ਰੁਪਏ ਮੈਂ ਪਹਿਲਾਂ ਵੀ ਕਿਹਾ ਵੀ ਪੁੱਛਿਆ ਕਰੋ, ਜਿਹੜਾ ਬੱਠਲ ਥੱਲੇ ਸਿਰ ਦੇ ਕੇ ਪੈਸੇ ਕਮਾਉਂਦਾ ਉਹਨੂੰ ਪੁੱਛਿਆ ਕਰੋ ਕਿਵੇਂ ਬਣਦੇ ਆ। ਜਿਹੜਾ ਲੇਬਰ ਕਰਦਾ ਉਹਨੂੰ ਪੁੱਛਿਆ ਕਰੋ ਕਿ 10 ਰੁਪਏ ਕਿਵੇਂ ਬਣਦੇ। ਐਂ ਕੱਢ ਕੇ ਫੜਾ ਦੇਣੇ ਅਸੀਂ ਮਿੰਟ 'ਚ ਯਾਰ।
ਇਹ ਤਾਂ ਸ਼ਾਬਾਸ਼ ਹੈ ਵੀਰ ਜੀ, ਤੁਸੀਂ ਜਿਹੜੇ ਆ ਗਏ ਮੌਕੇ ਤੇ। ਸੱਚ ਤਾਂ ਇਹ ਰੋਜ਼ ਮੰਗ ਕੇ ਲੀੜੇ ਪਾਣ ਤੱਕ ਜਾਂਦਾ ਹੁੱਜਾ ਮਾਰੂ ਬੈਠੀ।
ਇਹਦੇ ਨਾਲੋਂ ਮੈਂ ਅੱਧਾ ਜੀ, ਇਹਦੇ ਨਾਲੋਂ ਮੈਂ ਅੱਧਾ, ਮੈਂ ਪੱਲੇਦਾਰੀ ਕਰਦਾ ਜੀ।
ਦੱਸੋ।
ਦੇਖੋ।
ਆ ਵੇਖ, ਸ਼ਰਮ ਆਨੇ ਨੂੰ ਵੇਖ ਕੇ ਆ ਪੰਜਾਬ ਦਾ ਖੂਨ, ਇਹਨਾਂ ਤੋਂ ਸਿੱਖੋ ਕੋਈ ਜੇ ਇੱਥੇ ਆਏ ਹੋ ਤਾਂ।
ਮੇਰਾ ਤਾਂ ਐਂ ਜੀ ਕਰਦਾ ਵੀ ਇਹਦੀ ਲੱਤ ਬਾਂਹ ਟੁੱਟੀ ਨਹੀਂ ਸੀ ਤੇ ਇਹਦੀ ਤੋੜ ਕੇ ਕੱਲ ਗਏ।
ਇੱਕ ਚੀਜ਼ ਦਾ ਧਿਆਨ ਰੱਖੀ, ਜਵਾਕ ਤੇਰੇ ਹੈ ਨਹੀਂ ਸੀ, ਪਤਾ ਨਹੀਂ ਕਿੱਥੋਂ ਲਿਆਂਦੇ, ਮੈਂ ਇਨਕੁਆਰੀ ਕਰਨੀ ਉਸ ਚੀਜ਼ ਦੀ ਵੀ, ਠੀਕ ਹੈ?
ਤੇ ਬੱਚੇ ਚੱਕ ਲੈਂਦੇ ਜੀ।
ਬੱਚੇ ਚੱਕ ਲੈਂਦੇ ਆ, ਬੱਚੇ ਚੱਕ ਲੈਂਦੇ ਆ।
ਚੱਕ ਲੈਂਦੇ ਆ।
ਸਿੱਖੋ, ਐ ਕਰੋ, ਇਹਨੂੰ ਆਪਣੀ ਗੱਡੀ 'ਚ ਬਿਠਾਓ।
ਬਸ ਲੈ ਜਾ।
ਸਿੱਖੋ ਇਕਬਾਲ, ਏਦਾਂ ਕਰੋ, ਇਹਨੂੰ ਗੱਡੀ 'ਚ ਬਿਠਾ ਲਓ, ਉਹ ਜਵਾਕਾਂ ਦਾ ਬਾਰੇ ਪਤਾ ਕਰਨਾ ਹੈ ਕਿੱਧਰ ਨੂੰ ਭੱਜ ਠੀਕ ਹੈ?
ਕਰਦੇ, inquiry
ਇਹਦਾ ਸਭ ਤੋਂ ਪਹਿਲਾਂ ਆਧਾਰ ਕਾਰਡ ਦੇਖਣਾ, ਠੀਕ ਹੈ? ਮੈਂ ਆ ਕੇ ਇੱਕ ਮਿੰਟ ਬੰਦਿਆਂ ਦੇ ਨਾਂ ਲਿਖ ਲਾਂ ਮੈਂ ਤੇ ਇਹਨਾਂ ਦੇ ਸਾਰੇ ਬਿਆਨ ਲੈ ਕੇ।